ਮੌਕੇ ਤੇ ਭਾਜੀ ਬਸ ਗੱਡੀ ਆਪਣੀ ਜਗ੍ਹਾ ਮੰਗਿਆ ਬਸ ਗੱਡੀ ਦੀ ਮਾੜੀ ਜਿਹੀ, ਮੈਂ ਸਾਈਡ ਤੋਂ ਕਰ ਲਓ, ਅਗਲਾ ਗਲਮੇ ਆਣ ਕੇ ਪੈਣ ਡਿਆ ਪਿਆ ਬਸ।
ਤੁਸੀਂ ਉਹਨਾਂ ਨੂੰ ਜਾਣਦੇ ਸੀ?
ਨਹੀਂ, ਆਪਾਂ ਨਹੀਂ ਜਾਣਦੇ ਉਹਨਾਂ ਨੂੰ।
ਤੇ ਉਹ ਕੀ ਉਹਨਾਂ ਵੱਲੋਂ ਕੋਈ ਕੀ ਚਲਾਇਆ ਗਿਆ ਵਾ?
ਉਹਨਾਂ ਕੋਲ ਫਾਇਰ ਚਲਾਏ ਗਈ ਸਾਡੇ।
ਤੇ ਤੇਰੇ ਕਿੱਥੇ ਲੱਗੀ?
ਮੇਰੇ ਪੜ ਚ ਲੱਗੀ ਭਾਜੀ।
ਤੇ ਨਾ ਕਿਹੜੀ ਜਗ੍ਹਾ ਦੀ ਇਹ ਵਾਰਦਾਤ ਹੈ?
ਹਾਂਜੀ। ਇਹ ਵਾਰਦਾਤ ਹੈਗੀ ਆ ਸਾਧੂਆਂ ਦੇ ਮਹੱਲੇ ਦੀ, ਸਟਾਫ ਰੋਡ ਦੀ।
ਸਾਧੂਆਂ ਮਹੱਲੇ, ਸਟਾਫ ਰੋਡ ਸਾਧੂਆਂ ਮਹੱਲੇ।
ਹਾਂਜੀ।
ਤੇ ਜਿਹੜਾ ਤੇਰੇ ਨਾਲ ਮੁੰਡਾ, ਇਹਦਾ ਕੀ ਨਾਮ ਆ?
ਇਹਦਾ ਨਾਮ ਚੰਦਰ ਕੁਮਾਰ ਆ।
ਇਹਦੇ ਵੀ ਲੱਗੀਆਂ?
ਹਾਂਜੀ।
ਇਹਦੀ ਕਿੰਨੀਆਂ ਲੱਗੀਆਂ?
ਇਹਦੇ ਤਿੰਨ ਚਾਰ ਲੱਗੀਆਂ ਜੀ।
ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦਾ ਇਹ ਮਤਲਬ ਕਿ ਕੋਈ ਜਾਣ ਪਛਾਣ ਨਹੀਂ ਰੱਖੀ?
ਨ- ਕੋਈ ਜਾਣ ਪਛਾਣ ਨਹੀਂ ਹੈ ਹੀ ਨਹੀਂ ਉਹਨਾਂ ਨਾਲ ਮੇਰੀ ਕੋਈ ਲੈਣ ਦੇਣ ਹੀ ਨਹੀਂ ਹੈਗਾ ਭਾਜੀ।
ਉਹ ਕਿਤੇ ਸੀ?
ਚਲੋ ਹਾਂਜੀ, ਮੈਂ ਜਦੋਂ ਆਪਣੀ ਬਚਾਅ ਕਰਨ ਲਈ ਤੇ ਉਹਨਾਂ ਨੇ ਮੇਰੇ ਸਿਰ ਤੇ ਹਮਲਾ ਕੀਤਾ, ਨਾਲ ਮੇਰੇ ਪਰ 'ਚ ਗੋਲੀ ਚਲਾਈ।
ਕੀ ਤੇਰਾ?
ਸੌਰਵ।
ਸੌਰਵ ਸੌਰਵ ਭਗਤ।
ਭਗਤ।
ਹੋਇਆ ਕੀ ਸੀ ਉਸੇ ਮੌਕੇ ਤੇ?
ਹਾਂਜੀ।
ਹੋਇਆ ਕੀ ਸੀ?
ਹੋਇਆ ਕੁਛ ਨਹੀਂ, ਬਸ ਮੈਂ ਉਹਨਾਂ ਕੋਲ ਗੈਪ ਮੰਗਿਆ ਗੱਡੀ ਦਾ, ਉਤਰ ਕੇ ਉਹਨਾਂ ਨੇ ਦਾਰੂ ਜ਼ਿਆਦਾ ਪੀਤੀ ਸੀ, ਉਤਰ ਕੇ ਮੇਰੇ ਗਲੇ 'ਤੇ ਪਏ। ਮੈਂ ਉਤਰ ਕੇ ਮੈਂ, ਭਾਜੀ ਮੈਂ ਤੁਹਾਨੂੰ ਕੀ ਕਿਹਾ ਵਾ? ਉਹਨਾਂ ਨੇ ਹੱਥ ਕੇ ਮੇਰੇ ਪੜ 'ਚ ਗੋਲੀ ਚਲਾਤੀ, ਬਸ ਇਹੀ ਗੱਲ ਹੋਈ।
ਤੁਹਾਡੀ ਪਛਾਣ ਦੇ ਹੀ ਬੰਦੇ ਕਿ ਨਹੀਂ ਜਾਣਦੇ?
ਨਾ ਨਾ, ਮੇਰੀ ਪਛਾਣ ਹੀ ਨਹੀਂ ਉਹਨਾਂ ਨੂੰ।
ਕਾਰ ਤੇ ਹੀ?
ਉਹ ਗੱਡੀ ਤੇ ਸੀ ਉਹ ਵੀ।
ਕਾਰ ਤੇ ਹੀ? ਤੇ ਤੁਸੀਂ
ਹਾਂਜੀ, ਮੈਨੂੰ ਗੱਡੀ ਦੀ ਪਛਾਣ ਨਹੀਂ ਹੋਈ, ਮੈਂ ਆਈ ਟਵੰਟੀ ਤੇ ਹਾਂ।
ਤੁਸੀਂ ਕਾਰ ਤੇ ਹੋ, ਉਹ ਵੀ ਕਾਰ ਤੇ ਹੀ?
ਹਾਂਜੀ, ਮੈਂ ਉਹਨਾਂ ਕੋਲ ਪਛਾਣ ਉਹਨਾਂ ਨੂੰ ਮੈਂ ਕਿਹਾ ਮੈਂ ਜਗ੍ਹਾ ਦੇ ਥੋੜ੍ਹੀ ਜਿਹੀ।
ਅੱਛਾ, ਰਸਤਾ ਮੰਗਿਆ ਸੀ?
ਹਾਂਜੀ, ਉਹ ਆਪਣੀ ਗਰਲਫਰੈਂਡ ਨਾਲ ਸੀ, ਹੁਣ ਉਹਨੂੰ ਮੈਂ ਜਾਣਦਾ ਨਹੀਂ, ਬਸ ਉਹਦੀ ਗਰਲਫਰੈਂਡ ਨੂੰ, ਬਸ ਇਹ ਗੱਲ ਹੋਈ।
ਨਹੀਂ ਜਾਣਦਾ?
ਨਹੀਂ ਜਾਣਦਾ, ਨਹੀਂ ਜਾਣਦਾ।
ਦੋਵਾਂ ਨੂੰ ਨਹੀਂ ਜਾਣਦਾ? ਅੱਛਾ ਜੀ, ਕੀ ਨਾਮ ਆਪਣਾ?
ਮੇਰਾ ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਜੀ, ਕੀ ਹੋਇਆ ਇਸ ਵੇਲੇ?
ਪਤਾ ਹੀ ਨਹੀਂ ਸਾਨੂੰ ਤੇ, ਆਪਾਂ ਤੇ ਘਰ ਬੈਠੇ, ਕੋਈ ਡੈਥ ਹੋਈ ਉੱਥੇ ਬੈਠੇ ਆ ਤੇ ਆਪਾਂ ਨੂੰ ਨਹੀਂ ਕੋਈ ਪਤਾ ਹੋਇਆ। ਤੇ ਨਾ
ਤੇ ਆ ਜਿਹੜੇ ਮੁੰਡਿਆਂ ਦੇ ਗੋਲੀਆਂ ਲੱਗੀਆਂ ਨੇ, ਕੀ ਇਹ ਇਹ ਕਿੱਦਾਂ ਲੱਗੀਆਂ ਨੇ, ਕੋਈ ਮਾੜਾ ਮੋਟਾ ਪਤਾ ਲੱਗਾ?
ਮੈਂ ਕਿਹਾ ਮਤਲਬ ਹੀ ਨਹੀਂ ਹਾਂ ਤੇ ਹੁਣ ਫੋਨ ਗਿਆ।
ਤੁਹਾਡੇ ਤੁਹਾਡੇ ਕੀ ਲੱਗਦੇ ਨੇ ਮੁੰਡੇ?
ਮੇਰਾ ਬੇਟਾ ਲੱਗਦਾ।
ਬੇਟਾ ਲੱਗਦਾ ਵਾ।
ਹਾਂ।
ਤੇ ਕੀ ਹੋਇਆ ਕੀ ਇਹਨੂੰ?
ਮੈਂ ਕਿਹਾ ਪਤਾ ਹੀ ਨਹੀਂ ਸਾਨੂੰ ਬਿਲਕੁਲ ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੈ।
ਡਾਕਟਰ ਨੇ ਕੀ ਦੱਸਿਆ ਹੁਣ?
ਡਾਕਟਰ ਨੇ ਦੱਸਿਆ ਵੀ ਗੋਲੀਆਂ ਅੰਮ੍ਰਿਤਸਰ ਨਿਕਲਣੀਆਂ, ਇੱਥੇ ਹੈ ਕੋਈ ਨਹੀਂ, ਬਸ ਇੰਨਾ ਹੀ ਹੈ, ਫਿਰ ਲੈ ਜਾਓ, ਗੋਡੇ ਤੇ ਗੋਲੀ ਲੱਗੀ ਆ।
ਕੋਈ ਕੋਈ ਇਹਨਾਂ ਦੀ ਕੋਈ ਲਾਗ ਡਾਟ ਹੈਗੀ ਕੋਈ ਪਹਿਲਾਂ?
ਮਤਲਬ ਹੀ ਨਹੀਂ, ਅੱਜ ਤੱਕ ਨਹੀਂ ਸਾਡੇ ਬੱਚਿਆਂ ਨੇ ਕੀਤੀ ਕਦੀ ਲਾਗ ਡਾਟ, ਅੱਜ ਤੱਕ ਨਹੀਂ ਕਦੀ ਆਪਣੇ ਕੰਮ ਤੇ ਜਾਂਦੇ, ਆਪਣੇ ਕੰਮ ਤੋਂ ਘਰ।
ਤੇ ਬੱਚਿਆਂ ਨੇ ਕੋਈ ਦੱਸਿਆ ਹੋਣਾ ਜਿਹੜੇ ਗੋਲੀਆਂ ਚਲਾ ਕੇ ਗਏ ਨੇ, ਕੌਣ ਸੀ ਕੌਣ ਨਹੀਂ?
ਮੈਂ ਕਿਹਾ ਸਿਰਫ ਸਾਨੂੰ ਇੰਨਾ ਹੀ ਕਿਹਾ ਵੀ ਗੋਲੀ ਲੱਗੀ ਹੈ ਤੇ ਇੱਥੇ ਆ ਜਾਓ ਹਸਪੀਟਲ, ਬਸ ਇੰਨਾ ਹੀ ਬਸ ਆਏ ਆ।
ਠੀਕ। ਕੀ ਮੰਗ ਕਰਦੇ ਹੋ?
ਨਾ ਆਪਾਂ ਆਪਾਂ ਕੀ ਮੰਗ ਕਰਨੀ ਹੈ ਜੀ, ਜੇ ਉਹਨਾਂ ਦੀ ਕੋਈ ਰੰਜਿਸ਼ ਹੋਏਗੀ ਬੱਚਿਆਂ ਨਾਲ ਤੇ ਭਰਾ ਨੂੰ ਮਾਫੀ ਦੇਣ, ਉਹਦੇ ਹਿੱਸੇ ਦੀ ਹੋਰ ਕੀ ਅਸੀਂ ਕਹਿ ਸਕਦੇ ਹਾਂ। ਆਪਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਨਾ ਪ੍ਰਸ਼ਾਸਨ ਕੋ ਕਾਹਦੀ ਮੰਗ ਆਪਾਂ ਕਰਨੀ ਹੈ?
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਕੋਈ ਮੰਗ ਨਹੀਂ ਕਰਦੇ ਆਪਾਂ, ਕਹਿੰਦੇ ਪਰ ਰਾਜੀ ਬਾਜੀ ਰਹਿਣ ਸਾਰੇ ਆਪਣੇ ਘਰ ਬਸ। ਪਤਾ ਕੀ ਹੈ, ਨਾ ਇਹਨਾਂ ਚੀਜ਼ਾਂ 'ਚ ਕੁਛ ਹੈਗਾ ਤੇ ਨਾ ਹੀ ਨਿਕਲਣਾ। ਉਹ ਵੀ ਰਾਜੀ ਰਹਿਣ ਜਿੰਨਾ ਚਿਰ ਆਈ ਤੇ ਇਹ ਵੀ ਰਾਜੀ ਰਹਿਣ ਆਪਣੇ ਘਰ, ਸਿੱਧੀ ਜੀ ਗੱਲ ਏ। ਆਪਾਂ ਨਾ ਕਿਸੇ ਨਾ ਕਿਤੇ ਰੰਜਿਸ਼ ਰੱਖੀ, ਕਾਰੋਬਾਰ ਵਾਲੇ ਬੰਦੇ ਆ, ਰੰਜਿਸ਼ ਰੱਖਣੀ ਨਹੀਂ, ਰੰਜਿਸ਼ ਹੈਗੀ ਨਹੀਂ। ਸਾਡਾ ਕਿਹੜਾ ਕੋਈ ਦੁਸ਼ਮਣ ਹੈ, ਨਾ ਹੀ ਕਿਸੇ ਦੇ ਦੁਸ਼ਮਣ ਆ। ਅੱਜ ਤੱਕ ਅਸੀਂ ਪੈਂਹਠ ਸਾਲਾਂ 'ਚ ਨਾ ਕਿਸੇ ਨੂੰ ਓਏ ਕਿਹਾ ਤੇ ਨਾ ਖਵਾਇਆ, ਜੀ ਕਿਹਾ ਤੇ ਜੀ ਖਵਾਇਆ।
ਠੀਕ ਹੋ। ਡਾਕਟਰ ਸਾਹਿਬ, ਕੀ ਹੋਇਆ ਹੁਣ ਇਸ ਵੇਲੇ ਤੇ ਤੇ ਕਿੰਨੇ ਬੰਦੇ ਆਏ ਨੇ?
ਮੈਂ ਜੀ ਰਮਨਪ੍ਰੀਤ ਸਿੰਘ ਪੰਨੂ, ਫਾਰਮੇਸੀ ਅਫਸਰ, ਸਿਵਲ ਹਸਪਤਾਲ ਬਟਾਲਾ। ਸਾਡੇ ਕੋਲ ਜੀ ਦੋ ਕੇਸ ਆਏ ਆ। ਇਹ ਜੀ ਪਹਿਲਾ ਹੈਗਾ ਜੀ ਚੰਦਨ ਕੁਮਾਰ, ਇਹਦੀ ਉਮਰ ਹੈ ਜੀ ਤੇਈ ਸਾਲ, ਸਨ of Ashok Kumar, ਇਹਦੀ ਰਿਹਾਇਸ਼ ਹੈਗੀ ਜੀ ਮੁਰਗੀ ਮੁਹੱਲਾ ਬਟਾਲਾ। ਇਹਦੇ ਵੀ ਗਨ ਸ਼ਾਟ ਹੈ, ਲੱਤਾਂ ਤੇ ਜੀ ਗੋਲੀ ਵੱਜੀ ਆ। ਦੂਜਾ ਹੈਗਾ ਜੀ ਸੌਰਵ ਭਗਤ, ਇਹਦੀ ਉਮਰ ਹੈ ਚੌਵੀ ਸਾਲ, ਸਨ of Rajinder Kumar, ਇਹਦਾ ਰੈਜ਼ੀਡੈਂਸ ਹੈਗਾ ਜੀ ਭੁੱਲਰ ਰੋਡ ਬਟਾਲਾ। ਇਹਦੇ ਵੀ ਗਨ ਸ਼ਾਟ ਹੈ ਜੀ, ਗੋਲੀ ਲ- ਗੋਲੀ ਲੱਗੀ ਆ। ਅਸੀਂ ਇਹਦਾ ਇਲਾਜ ਕਰ ਦਿੱਤਾ, ਇਹਨੂੰ ਮਤਲਬ ਮੈਡੀਸਨ ਦੇ ਦਿੱਤੀ ਆ, ਡ੍ਰਿਪ ਲਾਤੀ ਆ, ਸਾਰਾ ਟ੍ਰੀਟਮੈਂਟ ਕਰਕੇ ਇਹਨਾਂ ਨੂੰ ਅਸੀਂ ਅੰਮ੍ਰਿਤਸਰ ਦੀ ਗੁਰੂ ਨਾਨਕ ਹਸਪਤਾਲ ਰੈਫਰ ਕਰ ਦਿੱਤਾ ਜੀ।
ਕੀ ਪੋਜੀਸ਼ਨ ਹੈ ਮੁੰਡਿਆਂ ਦੀ?
ਬੱਚੇ ਠੀਕ ਨੇ, ਪਰ ਗੋਲੀ ਲੱਗੀ ਆ ਬੱਚਿਆਂ ਦੇ, ਬੱਚੇ ਲੱਤਾਂ ਤੇ ਲੱਗੀਆਂ ਜੀ, ਲੱਤਾਂ।
ਹੋਰ ਵੀ ਕੋਈ ਤੁਹਾਨੂੰ ਇਨਫੋਰਮੇਸ਼ਨ ਹੈਗੀ, ਕੋਈ ਹੋਰ ਵੀ ਬੰਦਾ ਹੈਗਾ ਵੈਸੇ ਕੰਮ ਦਾ?
ਨਹੀਂ, ਹੋਰ ਨਹੀਂ ਦੱਸਿਆ ਸਾਨੂੰ ਕੋਈ। ਸਾਡੇ ਕੋਲ ਦੋ ਹੀ ਆਏ ਆ ਜੀ, ਗਿਆਰਾਂ ਵੱਜ ਕੇ ਤੇ ਦਸ ਮਿੰਟ ਤੇ ਆਏ ਆ।
ਦੋਨਾਂ ਦੇ ਕਿੰਨੇ ਲੱਗੀਆਂ ਗੋਲੀਆਂ?
ਦੋਵਾਂ ਦੇ ਦੋ ਦੋ ਤਿੰਨ ਤਿੰਨ, ਇੱਕ ਇੱਕ ਦੋ ਦੋ ਗੋਲੀਆਂ ਵੱਜੀਆਂ ਜੀ, ਦੋ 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 ਤਿੰਨ ਤਿੰਨ ਗੋਲੀਆਂ ਵੱਜੀਆਂ, ਹਾਂਜੀ, ਦੋਨਾਂ ਦੇ।
ਲੱਤਾਂ ਦੇ?
ਲੱਤਾਂ ਤੇ ਵੱਜੀਆਂ ਜੀ, ਲੱਤਾਂ ਤੇ, ਗੋਡਿਆਂ ਤੇ, ਪੱਟਾਂ ਤੇ, ਹਾਂਜੀ, ਇਹਦੇ ਵੱਜੀਆਂ ਨੇ ਗੋਲੀਆਂ ਦੇ।
ਠੀਕ ਠੀਕ ਹੈ।
ਤੇ ਹਾਂ, ਅੰਮ੍ਰਿਤਸਰ।